ਪਹਿਲਗਾਮ ਵਿੱਚ ਹਾਲ ਹੀ ਹੋਏ ਅਤਵਾਦੀ ਹਮਲੇ ਦੇ ਪੀੜਤਾਂ ਨੂੰ ਸ਼ਰਧਾਂਜਲੀ ਦੇਂਦੇ ਹੋਏ ਆਮ ਆਦਮੀ ਪਾਰਟੀ ਆਗੂਆਂ ਨੇ ਪੰਜਾਬ ਦੇ ਕੈਬਨਿਟ ਮੰਤਰੀ ਬ੍ਰਿੰਦਰ ਕੁਮਾਰ ਗੋਇਲ ਦੀ ਅਗਵਾਈ ਵਿੱਚ ਅਜਮਹਾਲੀ ਦੇ ਫੇਸ 3B2 ਸਥਿਤ ਸ਼੍ਰੀ ਹਨੂਮਾਨ ਮੰਦਰ ਵਿਖੇ ਪ੍ਰਾਰਥਨਾ ਕੀਤੀ ਕਰਦਾ ਉਦੇਸ਼ ਪੀੜਤ ਪਰਿਵਾਰਾਂ ਨਾਲ ਇੱਕ ਜੁਟਤਾ ਪ੍ਰਗਟ ਕਰਨਾ ਅਤੇ ਵਿਛੜੀਆਂ ਆਤਮਾਵਾਂ ਦੀ ਸ਼ਾਂਤੀ ਲਈ ਪ੍ਰਾਰਥਨਾ ਕਰਨਾ ਸੀ ਧਾਰਮਿਕ ਸਮਾਗਮ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਆਂ ਮંત્રી ਬ੍ਰਿੰਦਰ ਕੁਮਾਰ ਗੋਇਲ ਨੇ ਹਮਲੇ ਦੀ ਨਿੰਦਾ ਕਰਦੇ ਹੋਏ ਇਸ ਨੂੰ ਧਾਰਮਿਕ ਨਫ਼ਰਤ ਦੀ ਆੜ ਵਿੱਚ ਕਿਤੇ ਮਨੁੱਖਤਾ ਵਿਰੁੱਧ ਸਭ ਤੋਂ ਮਾੜਾ ਅਪਰਾਧ ਦੱਸਿਆ ਉਹਨਾਂ ਨੇ ਅੱਜ ਇਹ ਹੱਤਵਾਦੀ ਕੰਮਾਂ ਪਿੱਛੇ ਨਾਪਾਕ ਤਾਕਤਾਂ ਦੀ ਪਛਾਣ ਕਰਨ ਤੇ ਸਜ਼ਾ ਦੇਣ ਦੀ ਤੁਰੰਤ ਲੋੜ ਤੇ ਜ਼ੋਰ ਦਿੱਤਾ ਹੈ ਉਹਨਾਂ ਕਹਿੰਿਆ નિર્ਦੋਸ਼ ਸੈਲਾਨੀਆਂ ਤੇ ਇੱਕ ਨੌਣੇ ਹਮਲੇ ਨੇ ਸਪਸ਼ਟ ਤੌਰ ਤੇ ਘਾਟੀ ਵਿੱਚ ਸ਼ਾਂਤੀ ਅਤੇ ਸਥਿਰਤਾ ਦੇ ਵਿਰੋਧੀ ਤੱਤਾ ਦੀ ਸ਼ਮੂਲੀਅਤ ਨੂੰ ਉਦਰਸਾਇਆ ਹੈ ਉਹਨਾਂ ਨੇ ਕਿਹਾ ਕਿ ਇਹ ਘਟਨਾ ਉਕਤ ਸਥਾਨ ਤੇ ਸੁਰੱਖਿਆ ਪ੍ਰਬੰਧਾਂ ਵਿੱਚ ਕਮੀਆਂ ਨੂੰ ਵੀ ਉਜਾਗਰ ਕਰਦੀ ਹੈ ਤੇ ਨਾਗਰਿਕਾਂ ਅਤੇ ਸੈਲਾਨੀਆਂ ਲਈ ਮਜ਼ਬੂਤ ਸੁਰੱਖਿਆ ਪ੍ਰਬੰਧਾਂ ਦੀ ਜ਼ਰੂਰਤ ਨੂੰ ਉਜਾਗਰ ਕਰਦੀ ਹੈ ਕਿਸੇ ਵੀ ਤਰ੍ਹਾਂ ਦੇ ਦੋਸ਼ ਲਗਾਉਣ ਤੋਂ ਪਰਹੇਜ਼ ਕਰਦੇ ਹੋਏ ਮੰਤਰੀ ਨੇ ਕੇਂਦਰ ਸਰਕਾਰ ਨੂੰ ਉਹਨਾਂ ਦੀਆਂ ਖਾਮੀਆਂ ਦੀ ਡੂੰਘਾਈ ਨਾਲ ਜਾਂਚ ਕਰਨ ਦੀ ਅਪੀਲ ਕੀਤੀ ਜਿਨ੍ਹਾਂ ਨੇ ਅਤਵਾਦੀਆਂ ਨੂੰ ਅਜਿਹੀ ਜ਼ਾਲਮ ਕਾਰਵਾਈ ਕਰਨ ਦੀ ਆਗਿਆ ਦਿੱਤੀ ਭਾਰਤ ਕੋਲ ਇੱਕ ਮਜ਼ਬੂਤ ਫੌਜੀ ਤਾਕਤ ਹੈ ਫਿਰ ਵੀ ਪਹਿਲੀ ਵਾਰ ਹੀ ਹੋਇਆ ਹੋਵੇ ਟੂਰਿਸਟਾਂ ਦੇ ਹਮਲੇ 25 ਸਾਲ ਬਾਅਦ ਇਸ ਤਰੀਕੇ ਨਾਲ ਹੋਇਆ ਹੈ ਸਭ ਤੋਂ ਪਹਿਲਾਂ ਤੁਸੀਂ ਕੀ ਤੁਹਾਡਾ ਕੀ ਰਿਐਕਸ਼ਨ ਹੈ ਪਾਰਟੀ ਦਾ ਕੀ ਰਿਐਕਸ਼ਨ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਉਹ ਜਿਹੜੇ નિર્દોਸ਼ ਲੋਕ ਖੁਸ਼ੀਆਂ ਦੇ ਵਿੱਚ ਉੱਤੇ ਗਏ ਸੀ ਕੁਝ ਸ਼ੈਤਾਨ ਲੋਕਾਂ ਨੇ ਸੱਤੋਂ ਉਹਨਾਂ ਨੂੰ ਖੋਲਿਆ ਉਹਨਾਂ ਦੇ ਪ੍ਰਤੀ ਸ਼ਰਧਾ ਜਲੀ ਦੇ ਕਰਦਾ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸੰਦੇਸ਼ਾਂ ਪ੍ਰਗਟ ਕਰਦਾ ਤੇ ਭਗਵਾਨ ਅੱਗੇ ਅਸੀਂ ਸਾਰੇ ਲੋਕ ਮੇਰੇ ਨਾਲ ਨੀਰ ਕਰਮ ਜੀ ਪੁਲਿਸਨ ਛਾਉੜਾ ਜੀ ਸੁਭਾ ਸ਼ਰਮਾ ਜੀ ਪਰ ਜੋਤੋਬੀ ਜਿਲ੍ਹਾ ਪ੍ਰਧਾਨ ਨੇ ਤੇ ਹੋਰ ਸਾਡੇ ਇਹ ਸਾਰੇ ਸਾਥੀ ਅੱਜ ਭਗਵਾਨ ਦੇ ਚਰਨਾਂ ਦੇ ਵਿੱਚ ਤੇ ਅਰਦਾਸ ਕਰਨ ਆਏ ਆ ਕਿ ਜੋ ਦਿਵੰਗਾਤਾ ਅਰਥਾ ਦੇ ਸਤੋ ਖੋਲੇ ਗਏ ਨੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰਾਂ ਨੂੰ ਇਸ ਵੱਡੇ ਸਰਜ ਦੇ ਬਰਦਾਸ਼ਤ ਕਰਨ ਦੀ ਸ਼ਕਤੀ ਦੇਵੇ। ਬਾਕੀ ਕੋਈ ਸ਼ਬਦ ਨਹੀਂ ਹੈਗੇ। ਜਿਨ੍ਹਾਂ ਦੇ ਨਾਲ ਇਸ ਜਿਹੜੀ ਘਟਨਾ ਨਹੀਂ ਦੁਖਟਨਾ ਜਿਹੜੀ ਹੋਈ ਹੈ। ਤੇ ਦੀ ਨਿੰਦਾ ਕੀਤੀ। ਮਨ ਰੋਂਦਾ ਹੈ ਦਿਲ ਰੋਂਦਾ ਹੈ ਬੜੀ ਦੁਖੀ ਕਰਦੇ ਤੇ ਭਰੇ ਮਨ ਦੇ ਨਾਲ ਅੱਜ ਸੀ ਇਕੱਲੇ ਆਇਆ ਕੱਲ ਫੈਲੀ ਸੀ ਨਿਮ੍ਰਿਖੇ ਨੇ ਅੱਜ ਅਖਬਾਰ ਪੜ੍ਹੇ ਨੇ ਜਿਉਂ-ਜਿਉਂ ਟੀਵੀ ਦੇਖ ਕੇ ਅਖਬਾਰ ਪੜ੍ਹ ਕੇ ਹਰ ਬੰਦਾ ਇਹ ਕਾਰਨਾਮਾ ਮੈਂ ਕਹਿ ਸਕਦਾ ਇਨਸਾਨ ਦਾ ਨਹੀਂ ਇਹ ਸ਼ੈਤਾਨ ਦਾ ਕੰਮ ਹੈ ਇਨਸਾਨ ਕਿੰਨਾ ਵੀ ਬੁਰਾ ਹੋਵੇ ਪਰ ਇਸ ਹੱਦ ਤੱਕ ਨਹੀਂ ਜਾ ਸਕਦਾ ਇੱਕ ਬੱਚਿਆਂ ਦੇ ਸਾਹਮਣੇ ਉਹਨਾਂ ਦੀਆਂ ਔਰਤਾਂ ਦੇ ਸਾਹਮਣੇ ਇੱਕ ਨੇ ਹੱਥੇ ਲੋਕਾਂ ਤੇ ਗੋੜੀ ਮਾਰ ਕੇ ਉਹਨਾਂ ਨੂੰ ਸ਼ਹੀਦ ਕਰਦਿਓ ਇਹ ਇੱਕ ਸ਼ੈਤਾਨ ਹੀ ਕਰ ਸਕਦਾ ਇਨਸਾਨ ਨਹੀਂ ਕਰ ਸਕਦਾ ਬੋਲੋ ਸਰ ਫਿਰ ਵਿੱਚ ਤੁਸੀਂ ਰਿੰਕੀ ਹੈ ਸਾਰਿਆਂ ਦਾ ਧਰਮ ਉੱਚ ਕੇ ਉਹਨਾਂ ਨੂੰ ਗੋੜੀ ਮਾਰੀ ਗਈ ਹੈ ਖਾਸ ਕਰਕੇ ਜਿਹੜੇ ਮਰਦ ਸਨ ਆਏ ਹੋਏ ਸੀਗੇ ਹਰ ਕਿਸੇ ਨੂੰ ਪੁੱਛਿਆ ਗਿਆ ਔਰ ਸਿਰਫ ਜਿਹੜੇ ਮਰਦ ਸੀਗੇ ਜਿਹੜੇ ਮੇਲ ਸੀਗੇ ਉਹਨਾਂ ਨੂੰ ਹੀ ਇਸ ਦਾ ਸ਼ਿਕਾਇਤ ਦੇਖੋ ਐਸੀ ਗੱਲ ਤੇ ਮੈਂ ਕਹਿ ਸਕਦਾ ਕਿ ਇਹ ਇੱਕ ਘਟਨਾ ਨਹੀਂ ਦੁੱਖ ਨਹੀਂ ਹੈ ਅਤਵਾਦੀ ਕਾਰਵਾਈ ਨੇ ਇੱਕ ਬਹੁਤ ਹੀ ਪਲਾਨਡ ਕਾਰਵਾਈ ਜਿਸ ਤਰੀਕੇ ਦੇ ਨਾਲ ਦੱਸਿਆ ਗਿਆ ਕਿ ਉਹਨਾਂ ਲੋਕਾਂ ਦੇ ਕੈਮਰੇ ਵੀ ਲੱਗੇ ਹੋਏ ਸੀ ਹੈਲਮਟ ਪਹਿਨੇ ਹੋਏ ਸੀ ਸੋ ਸਾਰੀ ਇਹ ਬਹੁਤ ਸਿਸਟਮੈਟਿਕਲੀ ਪਲਾਨਡ ਤਰੀਕੇ ਨਾਲ ਕੀਤਾ ਗਿਆ ਹੈ ਔਰ ਧਰਮ ਪੁੱਛ ਕੇ ਹਮਲਾ ਕਰਨਾ ਇਹ ਸਾਡੀ ਸਭਤਾ ਨਹੀਂ ਹਿੰਦੁਸਤਾਨ ਦੀ ਸਭਤਾ ਨਹੀਂ ਸੀ ਧਰਮ ਨਾਲ ਜੇ ਪੰਜਾਬ ਦੇ ਵਿੱਚ ਅਤਵਾਦੀ ਗੱਲ ਕਰੀਏ ਪੰਜਾਬ ਦੇ ਵਿੱਚ ਵੀ ਅਤਵਾਦ ਇਸੇ ਗੱਲ ਦਾ ਦਿੱਤਗੇ ਹਿੰਦੂ ਤੇ ਸਿੱਖਾਂ ਨੂੰ ਲੜਾ ਪਰ ਨਹੀਂ ਲੜੀ ਅਤਵਾਦ ਖਤਮ ਹੋ ਗਿਆ ਪਰ ਸਾਡੀ ਜਿਹੜੀ ਸਾਂਝ ਹੈ ਉਹ ਉਸੇ ਤਰ੍ਹਾਂ ਕਾਇਮ ਰਹੀ ਕੋ ਅੱਜ ਕੋਈ ਮੁਸਲਮਾਨ ਐਸਾ ਨਹੀਂ ਮੈਂ ਕਹਦੇ ਆ ਜਿਨੇ ਦੀ ਨਿੰਦਾ ਨਾ ਕੀਤੀ ਹੋਵੇ ਉਥੋਂ ਦਾ ਇੱਕ ਮੁਸਲਮਾਨ ਸ਼ਹੀਦ ਹੋ ਗਿਆ ਉਹਨਾਂ ਦੀ ਰਹਿਫਤ ਹੁੰਦਾ ਸੋ ਇਹ ਦੋ ਧਰਮਾਂ ਦੀ ਲੜਾਈ ਨਹੀਂ ਇਹ ਤਾਂ ਉਹਨਾਂ ਲੋਕਾਂ ਦੀ ਲੜਾਈ ਹੈ ਜਿਹੜੀ ਦੇਸ਼ ਨੂੰ ਅਲੱਗ-ਥਲੱਗ ਕਰਨਾ ਚਾਹੁੰਦੇ ਨੇ ਧਰਮ ਦੇ ਨਾਂ ਤੇ ਦੇਸ਼ ਦੇ ਲੋਕਾਂ ਦੇ ਵਿੱਚ ਵੰਡ ਪਾਉਣਾ ਚਾਹੁੰਦੇ ਨੇ ਇਹ ਉਹਨਾਂ ਲੋਕਾਂ ਦੀ ਜੜ ਹੈ ਬੋਲ ਸਾਹਿਬ ਤੋਂ ਨੰਗਲ ਹੀ ਆਪਣਾ ਸਿਕਿਉਰਿਟੀ ਲੈਬਸ ਵੀ ਹੈਗਾ ਕਿਤੇ ਨਾ ਕਿਤੇ ਕਿਉਂਕਿ ਜਿੱਥੇ 2000 ਬੰਦਾ ਇਕੱਠਾ ਹੋ ਰਿਹਾ ਹੈ ਉੱਥੇ ਨਾ ਕੋਈ ਪੁਲਿਸ ਸ਼ਰਮੀ ਹੈ ਨਾ ਕੋਈ ਫੋਰਸ ਲੱਗੀ ਹੋਈ ਹੈ ਆਪਣੀ ਇੰਟੈਲੀਜੈਂਸ ਵੀ ਕਿਤੇ ਨਾ ਕਿਤੇ ਫੇਲ ਹੋਈ ਹੈ ਉਹ ਵੀ ਬੜੇ ਸਾਰੇ ਸਮਾਂ ਚੁੱਕੇ ਜਾ ਰਹੇ ਨੇ ਦੇਖੋ ਅੱਜ ਦੇਸ਼ ਸਾਰਾ ਇਹ ਮਹਿਸੂਸ ਕਰ ਰਿਹਾ ਹੈ ਕਿ ਜੋ ਉਹ ਟੂਰਿਸਟ ਪਲੇਸ ਸੀ ਉਹ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਸੰਸਾਰ ਦੇ ਵਿੱਚੋਂ ਇੱਕ ਬਹੁਤ ਵੱਡਾ ਟੂਰਿਸਟ ਹੈ ਜਿੱਥੇ ਹਜ਼ਾਰਾਂ ਦੀ ਲੱਖਾਂ ਦੀ ਕੀਮਤੀ ਦੇ ਵਿੱਚ ਲੋਕ ਜਾਂਦੇ ਤੇ ਉੱਥੇ ਕੋਈ ਸਿਕਿਉਰਿਟੀ ਨਾ ਹੋਣਾ ਤਾਂ ਇਹ ਦੇਸ਼ ਦੇ ਸਾਹਮਣੇ ਅੱਜ ਦੇਸ਼ ਦੇ ਲੋਕ ਸੋਚਣ ਦੇ ਲਈ ਮਜਬੂਰ ਹੈ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਤਿੱਗੀ ਸੈਕੰਡਲੀ ਜੋ ਨਰਵਾਲ ਜੀ ਜੋ ਆਪਣੇ ਸ਼ਹੀਦ ਹੋਏ ਨੇ ਕਰਨਾਲਾ ਦੇ ਉਹਨਾਂ ਦੀ ਭੈਣ ਨੇ ਆਗੇ ਮੀਡੀਆ ਦੇ ਸਾਹਮਣੇ ਕਿਹਾ ਕਿ ਡੇਢ ਘੰਟੇ ਤੱਕ ਨਰਵਾਲ ਜੀ ਜ਼ਿੰਦਾ ਸੀ ਪਰ ਉਹਨਾਂ ਨੂੰ ਕੋਈ ਮੈਡੀਕਲ ਹੈਲਪ ਨਹੀਂ ਮਿਲੀ ਤੇ ਉਹ ਸ਼ਹੀਦ ਡੇਢ ਘੰਟੇ ਬਾਅਦ ਵੀ ਉੱਥੇ ਕਿਸੇ ਤਰ੍ਹਾਂ ਦੀ ਸਿਸਟੈਂਸ ਨਾ ਪਹੁੰਚਣਾ ਇਹ ਮੈਸੂਮ ਦਾ ਨਾਕਾਮੀ ਹੈ ਉਹਨਾਂ ਦੀ ਤੇ ਅਸੀਂ 140 ਕਰੋੜ ਦੀ ਆਬਾਦੀ ਦਾ ਦੇਸ਼ ਜੇ ਸਾਡੇ ਲਵੇ ਪੂਰੀ ਫੋਰਸ ਨਹੀਂ ਹੈ ਤਾਂ ਕਿੱਥੇ ਹੋਏ ਅੱਜ 1,80,000 ਜਿਹੜੇ ਪਦ ਨੇ ਫੌਜ ਦੇ ਵਿੱਚ ਰਿੱਕ ਉਹਦੇ ਕੋ ਅਸੀਂ ਇਹ ਸਮਾਂ ਨਹੀਂ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦਾ ਕਿਉਂਕਿ ਮਨ ਬੜਾ ਦੁਖੀ ਹੈ ਇਸ ਤਰ੍ਹਾਂ ਕਿਉਂ ਹੋ ਰਿਹਾ ਕਿਉਂ ਲੋਕਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾਏ ਅੱਜ ਸਰਕਾਰਾਂ ਇਸ ਦੇ ਖਿਲਾਫ ਤਾਕੜਾ ਐਕਸ਼ਨ ਲੈਣ ਤਾ ਜੋ ਇੱਕ ਹਿੰਦੁਸਤਾਨ ਦੀ ਜਿਹੜੀ ਹੈ ਕਿ ਅਸੀਂ ਨਾ ਕਿਸ ਤੋਂ ਦਰਦੇ ਆ ਨਾ ਕਿਸੇ ਨੂੰ ਡਰਾਉਂਦੇ ਕੋਲ ਸਾਹਿਬ ਅਕੈਡਮੀ ਤੇ ਉਸ ਦੇ ਖਿਲਾਫ ਤਾਕੜੇ ਹੋ ਕੇ ਕਾਰਵਾਈ ਕਰਨ ਦਾ ਨਾਮੋ ਨਿਸ਼ਾਨ ਮਟਾਉਣ ਪੂਰਾ ਦੇਸ਼ ਸਰਕਾਰ ਦੇ ਨਾਲ

ਦੇ ਪ੍ਰਬੰਧਕਾਂ ਕਿਤੇ ਇਹ ਲੱਗਦਾ ਕਿ ਪੰਜਾਬ ਉਹਦੇ ਚੀਜ਼ ਦੇ ਚੀਦਾਂ ਕਿ ਖਤਰਾ ਰਹਿ ਰਿਹਾ ਕਿ ਹਾਧਾ ਬਿਲਕੁਲ ਨਾਲ ਦੇਖੋ ਕੱਲ ਹੀ ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਮੀਟਿੰਗ ਬੁਲਾਈ ਸੀ ਹਾਈ ਲੈਵਲ ਮੀਟਿੰਗ ਹੋਈ ਏ ਪੰਜਾਬ ਦੀ ਸੁਰੱਖਿਆ ਦੇ ਲਈ ਹਰ ਪਹਿਲੂ ਤੇ ਵਿਚਾਰ ਕੀਤਾ ਗਿਆ ਜੋ ਵੀ ਪੋਸੀਬਲ ਹੈ ਉਹ ਅਸੀਂ ਕਰ ਰਹੇ ਹਾਂ ਤੇ ਕਰਦੇ ਜਾ ਰਹੇ ਹਾਂ ਬਾਰਡਰ ਏਰੀਆ ਹੈ ਬਾਰਡਰ ਏਰੀਆ ਦਾ ਅਸੀਂ ਉਸੇ ਮੁਤਾਬਕ ਸਿਸਟਮ ਜੋ ਹੈ ਪੰਜਾਬ ਸਰਕਾਰ ਦਾ ਬਣਿਆ ਹੋਇਆ ਹੈ ਸੋ ਮੈਂ ਸਮਝਦਾ ਵੀ ਇੱਥੇ ਅਸੀਂ ਲੋਕ ਸਾਰੇ ਬੜੇ ਪਿਆਰ ਦੇ ਨਾਲ ਰਹ ਰਹੇ ਹਾਂ ਕਿਉਂਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ। ਬਾਕੀ ਜਿਉ ਤੁਸੀਂ ਆਪਣਾ ਇਸ ਦੀ ਗੱਲ ਕੀਤੀ ਹੈ ਇੰਟਰ ਬਾਰਡਰ ਦੀ ਬਾਰਡਰ ਦੇਖੋ ਬਾਰਡਰ ਏਰੀਆ ਹੈ ਪਰ ਬਾਰਡਰ ਦੇ ਰੀਤੇ ਉਪਤਜਾਮਾਤ ਨੇ ਜਿਹੜੇ ਬਾਰਡਰ ਦੇ ਹਿਸਾਬ ਨਾਲ ਕਰਨੇ ਚਾਹੀਦੇ ਉਹ ਹੈ ਨਹੀਂ ਉਹੋ ਦੇਖੋ ਜੇ ਹੈ ਨਹੀਂ ਤਾਂ ਹੀ ਕੁਝ ਹੋਇਆ। ਇਹਨਾਂ ਕੁਛੀ ਕਿਤੇ ਹਮਲੇ ਦੀ ਕਿਤੇ ਅਸ਼ੰਕਾ ਸੀ ਜੇ ਹੁਣ ਕਿਤੇ ਇਸ ਤਰੀਕੇ ਨਾਲ ਜਿੱਤੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉੱਥੇ ਆਪਣਾ ਸੈਰ ਕਰਨ ਜਾਣਾ ਲੋਕਾਂ ਨੇ ਉੱਥੇ ਜਾਣਾ ਤਾਂ ਉੱਥੇ ਸੁਰੱਖਿਆ ਦੀ ਕਮੀ ਹੈ ਤਾਂ ਇਹ ਵਰਦਾਰਾ ਬਣਿਆ नहीं तो कुछ मतलब नहीं था पंजाब सरकार स्पेशल पैकेज की मांग कर रही है ये केंद्र सरकार को बॉर्डर से बिनु लेके उन्होंने हमला होया है जिन्हें हमले हुए पंजाब के बीच बोला चीज हम लेके कि तरह के तो हम सवाल इसकी तरह की चीज आ रहे हैं नहीं ऐड कर लिए क्योंकि आप अभी स्पेशल पैकेज की मांग कर रहे हैं पंजाब स्पेशल पैकेज की मांग कर रहे हैं बॉर्डर से बिनु देखते हुए लगता है वो स्पेशल पैकेज में के दोबारा तो हो जाएगी वो सवाल पूछना पड़ेगा ਉਪਰ ਜੋ ਤਰੀਕਾ ਹੈ ਨਾ ਪ੍ਰੀਕਾਸ਼ਨ ਪਹਿਲਾਂ ਜ਼ਰੂਰੀ ਹੁੰਦਾ ਹੈ ਪ੍ਰੀਕਾਸ਼ਨ ਸਪੈਸੀਫਾਈ ਕੀਤਾ ਹੋਇਆ ਤਾਂ ਲੱਗਦਾ ਉਹ ਉਹਦੀ ਮੰਗ ਦੁਬਾਰਾ ਹੋਣੀ ਚਾਹੀਦੀ ਹੈ ਦੇਖੋ ਤੁਸੀਂ ਦੋ ਗੱਲਾਂ ਕੀਤੀਆਂ ਨੇ ਇੱਕੀ ਗੱਲ ਕੀਤੀ ਵੀ ਪੁੱਛੀ ਲਿਖ ਕੇ ਭੇਜੋਗੇ ਜੇ ਕੁਝ ਖਰਾ ਹੋਵੇ ਸਾਡੇ ਲੀਡਰ ਸਹਿਬਾਨਾ ਸਾਡੇ ਨੈਸ਼ਨਲ ਕੋਆਰਡੀਨੇਟਰ ਮਾਨਯੋਗ ਅਰਿੰਦ ਤੇਜਰੀਵਾਲ ਜੀ ਸਾਡੇ ਮੁੱਖ ਮੰਤਰੀ ਸਰਦਾਰ ਭੁਲਾਸੇ ਮਾਨ ਜੀ ਨੇ ਇਸ ਦੀ ਪੂਰਨ ਤੌਰ ਤੇ ਮੰਨਦਾ ਦਿੱਤੀ ਹੈ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਤੇ ਨਾਲ ਇਹ ਵੀ ਹੈ ਸੀ ਅਸੀਂ ਅਸੀਂ ਕੇਂਦਰ ਸਰਕਾਰ ਦੇ ਨਾਲ ਜੋ ਵੀ ਕੇਂਦਰ ਸਰਕਾਰ ਐਕਸ਼ਨ ਲੈਂਦੀ ਹੈ ਅਸੀਂ ਉਸ ਦੇ ਨਾਲ ਆ ਪਰ ਨਾਲ ਇਹ ਕਹਿੰਦੇ ਆ ਕਿ ਇਹਨਾਂ ਨੂੰ ਬਿਲਕੁਲ ਤਖੜੇ ਹੱਥੀ ਲਓ ਤੇ ਦੂਜੀ ਜਿਹੜੀ ਆ ਜਿਹੜੇ ਸਮਝੌਤੇ ਲੱਦ ਕੀਤੇ ਆ ਜਿਹੜਾ ਜਲਸੀ ਦਾ ਸਮਝੌਤਾ ਲੱਦਿਆ ਬਿਲਕੁਲ ਦੇਖੋ ਇਸ ਨੂੰ ਕੰਨਾ ਰੱਦ ਹੀ ਕਰ ਦੇਣਾ ਚਾਹੀਦਾ ਜਿਹੜੇ ਲੋਕ ਸਾਡੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਖਤਰਾ ਨੇ ਤੇ ਉਹਨਾਂ ਲੋਕਾਂ ਦੇ ਨਾਲ ਸਾਨੂੰ ਕੋਈ ਸਮਝੌਤਾ ਰੱਖਣਾ ਨਹੀਂ ਚਾਹੀਦਾ ਇਹ ਜੋ ਫੈਸਲਾ ਕੀਤਾ ਠੀਕ ਕੀਤਾ ਨੇ ਪਰ ਕੱਲੇ ਇਹਨਾਂ ਫੈਸਲਿਆਂ ਨਾਲ ਨਹੀਂ ਚੱਲਣਾ ਇਹਨਾਂ ਨੂੰ ਸਭਕ ਸਿਖਾਉਣਾ ਚਾਹੀਦਾ ਤਾਂ ਜੋ ਅਜੇ ਹੀ ਬਾਰਦਾਤ ਬਾਰੇ ਕੋਈ ਸੋਚ ਵੀ ਨਾ ਸਕੇ ਪਲਵਾਵਾ ਹਮਾ ਹੋਇਆ ਸੀਗਾ ਉਸ ਵਕਤ ਕੌਮ ਜਿਹੜੀ ਹੈ ਸਟ੍ਰਾਈਕ ਕੀਤੀ ਗਈ ਸੀਗੀ ਪਾਕਿਸਤਾਨੀ ਫੌਜ ਵੱਲੋਂ ਜੋ ਕਿਸੇ ਤਰ੍ਹਾਂ ਤੋਂ ਕੇਂਦਰ ਤੋਂ ਦਾਵਾ ਕੀਤਾ ਜਿਹੜਾ ਸਟ੍ਰਾਈਕ ਹੋਈ ਹੈ ਉਸ ਤੋਂ ਬਾਅਦ ਵੀ ਜਿਹੜਾ ਕਿ ਜਿਹੜਾ ਪਾਕਿਸਤਾਨ ਦੇ ਅਤਵਾਦ ਹੱਲ ਬਈ ਸੀਗੀ ਕੀ ਲੱਗਦਾ ਹੈ ਕਿ ਇਸ ਵਾਰ ਵੀ ਕੋਈ ਜਿਹੇ ਐਕਸ਼ਨ ਜਿਹੜੇ ਨੇ ਉਹ ਗਿੰਦਰ ਬੰਦਨ ਕਰਿਆ ਜਾਵੇ ਚਾਹੀਦਾ ਹੈ ਨਾ ਕੋਈ ਤਾਂ ਨਹੀਂ ਇੱਕ ਸਟ੍ਰਾਈਕ ਇਹਦਾ ਹੋਣੀ ਚਾਹੀਦੀ ਤਾਂਕਿ ਕੋਨਾ ਲੋਕਾਂ ਤੱਕ ਉਹ ਮੈਸੇਜ ਪਹੁੰਚ ਸਕੇ ਕਿ ਭਾਰਤ ਜਿਹੜਾ ਹੈ ਇਹ ਉਹ ਮੁਲਕ ਨਹੀਂ ਹੈਗਾ ਜਿੱਥੇ ਕੀ ਦਿਉਹਿਆਰ ਕਰੋ ਅਜੰਦਤਾ ਦਾ ਦੱਸੋ ਬਿਲਕੁਲ ਅਸੀਂ ਤੇ ਮੰਗ ਕਰ ਹੀ ਰਹੇ ਹਾਂ ਅਸੀਂ ਤਾਂ ਬਿਲਕੁਲ ਇਹੀ ਮੰਗ ਕਰ ਰਹੇ ਹਾਂ ਵੀ ਇਸ ਨੂੰ ਖਤਮ ਕਰ ਦੇਣਾ ਚਾਹੀਦਾ ਹੈ ਜੇ ਇਹ ਲੋਕਾਂ ਨੂੰ ਜਦੋਂ ਸਾਬਤ ਹੋ ਗਿਆ ਆਪਾਂ ਕਹਿ ਰਹੇ ਹਾਂ ਕਿ ਵਿਦੇਸ਼ੀ ਹੱਥ ਹੈ ਵਿਦੇਸ਼ੀ ਲੋਕ ਨੇ ਉਹ ਬਿਲਕੁਲ ਖਤਮ ਕਰ ਦੇਣਾ ਚਾਹੀਦਾ ਹੈ ਬਾਕੀ ਫੈਸਲਾ ਕੇਂਦਰ ਸਰਕਾਰ ਨੇ ਕਰਨਾ ਹੈ ਉਹਨਾਂ ਨੇ ਮੀਟਿੰਗ ਕੀਤੀ ਹੈ ਜੋ ਵੀ ਫੈਸਲਾ ਕਰਨਗੇ ਅਸੀਂ ਦੇਸ਼ ਸਾਡੇ ਲਈ ਪਹਿਲਾਂ ਬਾਕੀ ਸਾਰੀਆਂ ਗੱਲਾਂ ਬਾਅਦ ਠੀਕ ਹੈ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਸਰਕਾਰ ਦੇ ਨਾਲ ਠੀਕ ਹੈ